ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਚੋਣਾਂ ਦੇ ਨਤੀਜੇ ਗਏ ਜੇ ਆ, ਆਮ ਆਦਮੀ ਪਾਰਟੀ ਦੇ ਜਿਹੜੇ punjab ਪ੍ਰਭਾਰੀ ਆ ਨਾ ਅਮਨ ਅਰੋੜਾ, ਉਹਨਾਂ ਨੇ ਕਿਹਾ ਵੀ ਹਜੇ ਤੇ ਪਿਕਚਰ ਤੁਹਾਨੂੰ ਦਿਖਾਉਣੀ ਆ, ਇਹ ਤੇ ਸੈਮੀ ਫਾਈਨਲ ਸੀ, ਜਦ ਕਿ ਸੈਮੀ ਫਾਈਨਲ ਦਾ ਜ਼ਿਕਰ ਕਾਂਗਰਸ ਕਰਦੀ ਸੀ ਤੇ ਕਾਂਗਰਸ ਆਈ 2 ਨੰਬਰ ਤੇ, ਦੂਜੇ ਨੰਬਰ ਤੇ ਭਾਵ ਕੇ, ਤੇ ਜ਼ਿੰਮੇਵਾਰੀ ਕਾਂਗਰਸ ਦੀ ਲਈ ਹੈ ਰਾਣਾ ਗੁਰਜੀਤ ਸਿੰਘ ਹੋਣਾ ਨੇ। ਬੜਾ ਵੱਧ ਚੜ ਕੇ ਉਹਨਾਂ ਨੇ ਆਸ਼ੂ ਹੋਣਾ ਦਾ ਸਾਥ ਦਿੱਤਾ ਸੀ, ਨਾਲ ਪ੍ਰਗਟ ਸਿੰਘ ਹੋਣੀ ਸੀ ਔਰ ਨਾਲ punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਵੀ ਪੂਰਾ ਕਦਮ ਨਾਲ ਕਦਮ ਮਿਲਾ ਕੇ ਚੱਲਦੇ ਸੀਗੇ। ਪਰ ਜਦੋਂ ਪੱਤਰਕਾਰਾਂ ਨੇ ਪੁੱਛਿਆ ਨਾ ਵੀ ਕਾਂਗਰਸ ਹਾਰ ਗਈ ਹੈ, ਤੇ ਰਾਣਾ ਗੁਰਜੀਤ ਸਿੰਘ ਹੋਣੀ ਕਹਿੰਦੇ ਅਸੀਂ ਹਾਰੇ ਆ। ਆਸ਼ੂ ਸਾਹਿਬ ਨੂੰ ਜਿੱਥੇ ਅਸੀਂ ਕਹਿੰਦੇ ਸੀਗੇ ਵੀ ਉੱਥੇ ਜਾ ਕੇ ਪ੍ਰਚਾਰ ਕਰੋ, ਗਲੀ ਗਲੀ ਜਾਓ ਜਾਂ ਕੋਈ ਰੈਲੀ ਕਰੋ, ਇਹ ਉੱਥੇ ਰੈਲੀ ਕਰਦੇ ਸੀ, ਹਾਰ ਦੀ ਜ਼ਿੰਮੇਵਾਰੀ ਮੈਂ ਲੈਣਾ। ਹੁਣ ਇੱਕ ਪਾਸੇ ਹਾਰ ਦੀ ਜ਼ਿੰਮੇਵਾਰੀ ਕਾਂਗਰਸ ਦੇ ਬਹੁਤ ਵੱਡੇ ਆਗੂ ਰਾਣਾ ਗੁਰਜੀਤ ਸਿੰਘ ਹੋਣਾ ਨੇ ਲਈ ਆ, ਹਾਲਾਂਕਿ ਆਸ਼ੂ ਸਾਹਿਬ ਨੇ ਵੀ ਕਿਹਾ ਵੀ ਅਸੀਂ ਹਾਰ ਗਏ ਹਾਂ, ਇਹ 'ਚ ਕੋਈ ਗੱਲ ਨਹੀਂ ਆ। ਤੇ ਦੂਜੇ ਪਾਸੇ ਡੱਲਾ ਸਾਹਿਬ ਤੁਹਾਡੀ ਟਿੱਪਣੀ ਚਾਹੁੰਦੇ ਆ ਵੀ shiromani Akali Dal, ਵੱਡੀਆਂ ਵੱਡੀਆਂ ਰੈਲੀਆਂ ਸੁਖਬੀਰ ਬਾਦਲ ਸਾਹਿਬ ਨੇ ਵੀ ਕੀਤੀਆਂ ਸੀਗੀਆਂ, ਰੈਲੀਆਂ 'ਚ ਇਕੱਠ ਵੀ ਇੰਨਾ ਹੁੰਦਾ ਸੀ ਵੀ ਜਦੋਂ ਭਿੜ ਪੈਂਦੇ ਸੀ ਤੇ ਇਦਾਂ ਲੱਗਦਾ ਸੀ ਵੀ ਕਿਤੇ ਲੜ ਹੀ ਨਾ ਪੈਣ, ਬੰਦੇ ਬਹੁਤ ਹੁੰਦੇ ਸੀ। ਆਪਾਂ ਇਹ ਗੱਲ ਵੀ ਕੀਤੀ ਸੀ ਆਪਣੇ ਸ਼ੋਅ 'ਚ ਵੀ ਜਦੋਂ ਇਹਨਾਂ ਦਾ ਸੋਸ਼ਲ ਮੀਡੀਆ ਅਕਾਊਂਟ ਦੇਖੀਏ ਨਾ ਤਾਂ ਹੜ੍ਹ ਆਇਆ ਪਿਆ ਹੁੰਦਾ। ਉਹ ਹੜ੍ਹ ਕਿੱਥੇ ਗਿਆ ਡੱਲਾ ਸਾਹਿਬ? ਉਹ ਲੋਕ ਕਿੱਥੇ ਗਏ ਜਿਹੜੇ ਜੀਪਾਂ, ਟਰੈਕਟਰਾਂ, ਟਰਾਲੀਆਂ ਦੇ ਵਿੱਚ ਚੜੇ ਫਿਰਦੇ ਸੀ? ਉਹ ਵੋਟ 'ਚ ਤੇ ਤਬਦੀਲ ਹੋਏ ਨਹੀਂ। ਇਹਨਾਂ ਦੋ ਪਾਰਟੀਆਂ ਦੀ ਤੁਹਾਡੇ ਨਾਲ ਗੱਲ ਕਰਨੀ ਆ ਤੇ ਹੁਣ ਇਹਦੇ ਨਾਲ ਮੈਦਾਨ ਜਿਹੜਾ ਸਾਫ਼ ਹੁੰਦਾ ਜਾਂਦਾ, ਉਹ ਹੁੰਦਾ ਜਾਂਦਾ 5 ਮੈਂਬਰੀ ਕਮੇਟੀ ਦਾ। ਜੁੜੀ Akali Dal ਦੇ ਨਾਲ ਹੀ ਆ, ਭਰਤੀ Akali Dal ਦੀ ਹੋ ਰਹੀ ਆ, ਪਰ ਉਹ Akali Dal ਦੀ ਭਰਤੀ ਕੀ ਹੁਣ 2027 ਦੀਆਂ ਵੋਟਾਂ 'ਚ ਸਾਨੂੰ ਦਿਖਾਈ ਦੇਗੀ? ਸੋ ਸਭ ਤੋਂ ਪਹਿਲਾਂ ਡੱਲਾ ਸਾਹਿਬ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਾਂਗਰਸ ਤੋਂ ਤੇ ਫਿਰ Akali Dal ਦੀ ਗੱਲ ਤੇ ਨਾਲ 5 ਮੈਂਬਰੀ ਕਮੇਟੀ। ਜੀ ਡੱਲਾ ਸਾਹਿਬ।
ਸੰਦੀਪ ਜੀ, ਤੁਸੀਂ ਪੂਰਾ ਵੇਰਵਾ ਮੁੱਢ ਬੰਨ੍ਹਤਾ 27 ਦਾ। ਤੁਸੀਂ ਵੀ ਜਿਵੇਂ ਕਾਂਗਰਸ ਵਾਲੇ ਕਹਿੰਦੇ ਸੀ ਵੀ ਇਹ 27 ਦਾ ਸੈਮੀ ਫਾਈਨਲ ਹੈ, ਗੱਲ ਸਾਫ਼ ਹੋ ਗਈ ਕਿ ਜੇ ਸੈਮੀ ਫਾਈਨਲ ਕਾਂਗਰਸ ਹਾਰ ਗਈ ਤੇ ਇਹਦਾ ਮਤਲਬ ਹੈ ਕਾਂਗਰਸ ਫਾਈਨਲ 'ਚ ਪਹੁੰਚੀ ਹੋਈ ਨਹੀਂ। ਸੋ ਫਾਈਨਲ 'ਚ ਆਮ ਆਦਮੀ ਪਾਰਟੀ ਹੈ ਹੁਣ ਵੱਡੀ ਪਾਰਟੀ ਦੇ ਤੌਰ ਤੇ 27 'ਚ। ਤੇ ਦੂਜੀ ਪਾਰਟੀ ਕਿਹੜੀ ਹੋਊਗੀ ਜਿਹੜੀ ਆਮ ਆਦਮੀ ਪਾਰਟੀ ਦੇ ਨਾਲ ਫਾਈਨਲ ਖੇਡੂਗੀ? ਕਾਂਗਰਸ ਤਾਂ ਫੇਲ ਹੋ ਗਈ, ਭਾਰਤੀ ਜਨਤਾ ਪਾਰਟੀ ਵੀ ਅੱਜ ਉਸ ਸਥਿਤੀ 'ਚ ਨਹੀਂ ਹੈ, ਉਹ ਵੀ ਤੀਜੇ ਨੰਬਰ ਤੇ ਹੈ, Akali Dal ਵੀ ਜ਼ਮਾਨਤ ਜ਼ਬਤ ਕਰਾ ਗਿਆ।
ਬਿਲਕੁਲ ਠੀਕ।
ਇਹਦਾ ਮਤਲਬ ਹੈ ਇੱਕ ਧਿਰ ਬਚੀ ਜਿਹੜੀ ਲਗਾਤਾਰ ਭਰਤੀ ਕਰ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਮੇਟੀ ਚੋਂ ਨਿਕਲਣ ਵਾਲੀ ਲੀਡਰਸ਼ਿਪ। ਹੁਣ ਇਹ ਅੱਜ ਤੁਸੀਂ ਮੰਨੋ ਜਾਂ ਨਾ ਮੰਨੋ, ਅੱਜ ਕਾਂਗਰਸ ਕਿੱਥੇ ਖੜੀ ਹੈ? ਕਾਂਗਰਸਾਂ ਦੋ ਬਣ ਚੁੱਕੀਆਂ ਨੇ, ਨਾਮ ਇੱਕੋ ਹੀ ਹੈ ਆਲ ਇੰਡੀਆ ਕਾਂਗਰਸ ਕਮੇਟੀ, ਧੜੇ ਦੋ ਬਣ ਚੁੱਕੇ ਨੇ। ਭਾਰਤ ਭੂਸ਼ਣ ਆਸ਼ੂ ਕਾਰਜਕਾਰੀ ਪ੍ਰਧਾਨ, ਉਹਨਾਂ ਨੂੰ ਸਾਥ ਮਿਲ ਰਿਹਾ ਚਰਨਜੀਤ ਚੰਨੀ, ਰਾਣਾ ਗੁਰਜੀਤ, ਗੁਰਜੀਤ ਔਜਲਾ, ਤ੍ਰਿਪਤ ਰਜਿੰਦਰ ਬਾਜਵਾ ਤੇ ਦੂਜੇ ਪਾਸੇ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ, ਉਧਰ ਖੜੇ ਨੇ ਸੁਖਜਿੰਦਰ ਰੰਧਾਵਾ, ਸਾਬਕਾ ਡਿਪਟੀ ਮੁੱਖ ਮੰਤਰੀ, ਖੜੇ ਨੇ, ਉਧਰ ਨਾਲ ਖੜੇ ਨੇ ਪ੍ਰਤਾਪ ਸਿੰਘ ਬਾਜਵਾ।
ਪ੍ਰਗਟ ਸਿੰਘ, ਪ੍ਰਗਟ ਸਿੰਘ ਹੋਣੀ। ਪ੍ਰਤਾਪ ਬਾਜਵਾ। ਪ੍ਰਤਾਪ ਬਾਜਵਾ ਨੇ।
ਸੋ ਸਾਰੀ ਵੱਡੀ ਲੀਡਰਸ਼ਿਪ ਹੈ ਜਿਹੜੀ ਕਾਂਗਰਸ ਦੀ, ਉਹ ਦੋ ਧੜਿਆਂ ਦੇ ਵਿੱਚ ਇਸ ਵਕਤ ਵੰਡੀ ਜਾ ਚੁੱਕੀ ਹੈ। ਸੋ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰੀਏ ਸੰਦੀਪ ਜੀ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਕਾਂਗਰਸ ਨੇ ਇਹ ਜ਼ਿਮਨੀ ਚੋਣ ਲੜੀ ਹੈ, ਕਾਂਗਰਸ 27 ਜਿੱਤਣਾ ਚਾਹੁੰਦੀ ਹੈ, ਜਾਂ ਤੁਸੀਂ ਅੱਜ ਕਾਂਗਰਸ ਨੂੰ 27 ਦੀ ਦੌੜ 'ਚ ਮੰਨਦੇ ਹੋ? ਕੋਈ ਵੀ ਸਿਆਣਾ ਸੂਝਵਾਨ ਵੋਟਰ ਅੱਜ ਕਾਂਗਰਸ ਨੂੰ 27 ਦਾ ਦਾਅਵੇਦਾਰ ਨਹੀਂ ਮੰਨਦਾ। ਕਾਂਗਰਸ ਨੂੰ ਆਪਣਾ ਆਪ ਬਦਲਣਾ ਪਊਗਾ। ਰਾਹੁਲ ਗਾਂਧੀ ਨੂੰ ਕੋਈ ਟੀਕਾ ਟੂਕਾ, ਕੋਈ ਥੌਲਾ ਥੂਲਾ ਕਾਂਗਰਸ ਦਾ ਕਰਾਉਣਾ ਪਊਗਾ ਤਾਂ ਕਿ ਸਾਰੇ ਲੀਡਰ ਇਕੱਠੇ ਹੋ ਕੇ ਚੱਲ ਸਕਣ। ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕੀਤਾ ਹੈ, ਇਲਜ਼ਾਮ ਨਵਜੋਤ ਸਿੰਘ ਸਿੱਧੂ ਤੇ ਇਹ ਲਾਉਂਦੇ ਰਹੇ ਕਿ ਨਵਜੋਤ ਸਿੰਘ ਸਿੱਧੂ ਅਨੁਸ਼ਾਸਨ ਭੰਗ ਕਰਦਾ ਹੈ, ਨਵਜੋਤ ਸਿੱਧੂ ਨਾਲ ਲੈ ਕੇ ਨਹੀਂ ਚੱਲਦਾ, ਨਵਜੋਤ ਸਿੱਧੂ ਆਪਣਾ ਗਰੁੱਪ ਨਹੀਂ ਸੀ ਬਣਾਉਂਦਾ, ਉਹ ਚੱਲਦਾ ਸੀ ਇੱਕ ਮੈਂਬਰ ਦੀ ਤਰ੍ਹਾਂ ਕਿ ਕਾਂਗਰਸ ਦੀ ਹਾਈ ਕਮਾਂਡ ਦੇ ਅਸੀਂ ਸਾਰੇ ਸਮਰਪਿਤ ਹਾਂ। ਤੇ ਨਵਜੋਤ ਸਿੱਧੂ ਨੂੰ ਇਹਨਾਂ ਨੇ ਰੈਲੀਆਂ ਕਰਨ ਤੋਂ ਰੋਕਤਾ। ਉਦੋਂ ਰਾਜਾ ਵੜਿੰਗ ਸਾਹਿਬ ਵੀ ਅਨੁਸ਼ਾਸਨ ਦੀਆਂ ਗੱਲਾਂ ਬਹੁਤ ਕਰਦੇ ਸੀ, ਉਦੋਂ ਭਾਰਤ ਭੂਸ਼ਣ ਆਸ਼ੂ ਸਾਹਿਬ ਵੀ ਅਨੁਸ਼ਾਸਨ ਦੀਆਂ ਗੱਲਾਂ ਬਹੁਤ ਕਰਦੇ ਸੀ। ਤੇ ਨਵਜੋਤ ਸਿੱਧੂ ਨੇ ਤਾਂ ਜਦੋਂ ਉਹਨਾਂ ਨੂੰ ਮੀਟਿੰਗਾਂ ਕਰਨ ਤੋਂ ਰੋਕਿਆ ਤੇ ਨਵਜੋਤ ਸਿੱਧੂ ਤਾਂ ਸਿੱਧਾ ਹੀ ਚਲਿਆ ਗਿਆ ਇਹਨਾਂ ਦੀ ਪਾਰਟੀ ਕੋਲੇ। ਉਹ ਕਹਿੰਦੇ ਜੀ ਤੁਸੀਂ ਮੀਟਿੰਗਾਂ ਕਰਨੀਆਂ ਬੰਦ ਕਰ ਦਿਓ। ਨਵਜੋਤ ਸਿੱਧੂ ਕਹਿੰਦਾ ਠੀਕ ਹੈ, ਜਦੋਂ ਤੁਸੀਂ ਬੁਲਾਓਗੇ ਮੈਂ ਆ ਜਾਊਂਗਾ। ਇਹਨਾਂ ਨੂੰ ਇਹ ਲੱਗਦਾ ਸੀ ਕਿ ਨਵਜੋਤ ਸਿੰਘ ਸਿੱਧੂ ਦੀ ਲੋੜ ਹੀ ਨਹੀਂ ਹੁਣ, ਹੁਣ ਅਸੀਂ ਇੰਨੇ ਤਕੜੇ ਹੋ ਗਏ ਵੀ ਅਸੀਂ ਪਾਰਲੀਮੈਂਟ 'ਚ 7 ਸੀਟਾਂ ਜਿੱਤ ਗਏ। ਜਿਹੜੀਆਂ ਪਾਰਲੀਮੈਂਟ ਦੀਆਂ 7 ਸੀਟਾਂ ਸੀ ਨਾ, ਉਹਦਾ ਕਾਰਨ ਬੜਾ ਸਪਸ਼ਟ ਹੈ।
ਜੀ।
ਕਿਸਾਨਾਂ ਨੂੰ ਲੱਗਦਾ ਸੀ ਕਿ ਬੀਜੇਪੀ ਦੇ ਅਸੀਂ ਖਿਲਾਫ ਹਾਂ, ਬੀਜੇਪੀ ਸਾਡੀ ਮੰਗ ਨਹੀਂ ਮੰਨਦੀ। ਬੀਜੇਪੀ ਔਰ ਕਿਸਾਨਾਂ ਦੀ ਦੁਸ਼ਮਣੀ ਸਿਆਸੀ ਤੌਰ ਤੇ ਤਾਂ ਜੱਗ ਜ਼ਾਹਰ ਹੈ। ਕੇਂਦਰ 'ਚ ਦੋ ਹੀ ਸਰਕਾਰਾਂ ਬਣ ਸਕਦੀਆਂ, ਜਾਂ ਬੀਜੇਪੀ ਦੀ ਬਣੂ ਜਾਂ ਕਾਂਗਰਸ ਦੀ ਬਣੂ। ਤੇ ਕਿਸਾਨਾਂ ਨੇ ਕਾਂਗਰਸ ਨੂੰ ਵੋਟ ਪਾਤੀ ਕਿਉਂਕਿ ਰਾਹੁਲ ਗਾਂਧੀ ਨੇ ਗਰੰਟੀ ਦੇਤੀ ਕਿ ਜੇ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਹੈ ਤੇ ਅਸੀਂ ਐਮਐਸਪੀ ਦੀ ਲੀਗਲ ਗਰੰਟੀ ਦਾ ਕਾਨੂੰਨ ਬਣਾਵਾਂਗੇ। ਰਾਹੁਲ ਗਾਂਧੀ ਨੇ ਗਰੰਟੀ ਦੇਤੀ। ਕਿਸਾਨ punjab 'ਚ ਆਮ ਆਦਮੀ ਪਾਰਟੀ ਤੋਂ ਬਹੁਤੇ ਖੁਸ਼ ਨਹੀਂ ਸੀ। ਬੀਜੇਪੀ ਨੂੰ punjab 'ਚ ਕਿਸਾਨ ਵਿਰੋਧ ਕਰ ਰਹੇ ਸੀ ਉਹਨਾਂ ਦਾ, ਤਾਂ ਪਿੰਡ-ਪਿੰਡ ਵੜਨ ਨਹੀਂ ਸੀ ਦਿੰਦੇ ਬੀਜੇਪੀ ਦੇ ਕੈਂਡੀਡੇਟਾਂ ਨੂੰ। ਸੋ ਕਿਸਾਨਾਂ ਨੇ ਵੋਟਾਂ ਪਾਤੀਆਂ ਕਾਂਗਰਸ ਨੂੰ, ਕਾਂਗਰਸ 7 ਸੀਟਾਂ ਜਿੱਤ ਗਈ ਤੇ ਕਾਂਗਰਸ ਦੀ ਲੀਡਰਸ਼ਿਪ ਨੂੰ ਵਹਿਮ ਹੋ ਗਿਆ ਵੀ ਅਸੀਂ ਤਾਂ ਹੁਣ 27 ਵੀ ਜਿੱਤ ਜਾਂਗੇ, ਕਿਉਂਕਿ ਜਦੋਂ ਕਾਂਗਰਸ ਦੀ ਸਰਕਾਰ ਨਹੀਂ ਬਣੀ ਤੇ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਨੇ ਔਰ ਕਾਂਗਰਸ ਨੇ ਕਿਸਾਨਾਂ ਦੇ ਐਮਐਸਪੀ ਦੀ ਲੀਗਲ ਗਰੰਟੀ ਦੇ ਮੁੱਦੇ ਤੇ ਕੋਈ ਪਾਰਲੀਮੈਂਟ 'ਚ ਵੱਡੀ ਲੜਾਈ ਨਹੀਂ ਲੜੀ।
ਡੱਲਾ ਸਾਹਿਬ, ਇੱਥੇ ਇੱਕ ਸਵਾਲ ਲਿਓ ਇਹਦੇ ਨਾਲ ਹੀ। ਹੁਣ ਆ ਜਿਹੜੀ punjab ਦੀ ਹਾਰ ਆ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਰਾਹੁਲ ਗਾਂਧੀ ਨੇ ਗਰੰਟੀ ਦੇ ਦਿੱਤੀ ਸੀ, ਯਾਨੀ ਕਿ ਰਾਹੁਲ ਗਾਂਧੀ ਇਹ ਚੋਣ ਜਿੱਤਣਾ ਚਾਹੁੰਦਾ ਸੀ। ਵੈਸੇ ਤੇ ਹਰ ਲੀਡਰ ਜਿਹੜਾ ਚੋਣ ਲੜਦਾ ਉਹ ਜਿੱਤਣਾ ਹੀ ਚਾਹੁੰਦਾ ਹੁੰਦਾ, ਪਰ ਇਹ ਵੀ ਆਪਾਂ ਗੱਲ ਨੂੰ ਮੁਨਕਰ ਨਹੀਂ ਹੋ ਸਕਦੇ ਵੀ ਰਾਹੁਲ ਗਾਂਧੀ ਲੋਕ ਸਭਾ ਚੋਣ ਹੀ ਜਿੱਤਣੀ ਚਾਹੁੰਦੇ ਆ, ਉਹਨਾਂ ਦਾ ਧਿਆਨ ਜ਼ਿਮਨੀ ਚੋਣਾਂ ਤੇ ਨਹੀਂ ਹੋਏਗਾ। ਹੁਣ ਜਿਹੜੇ punjab ਦੇ ਨਤੀਜੇ ਸਾਹਮਣੇ ਆਏ ਆ, ਇਹਨੂੰ ਵੀ ਹੁਣ ਸੂਈ ਦੇ ਨੱਕੇ ਚੋਂ ਲੰਘਾਇਆ ਜਾਏਗਾ ਇਹਨਾਂ ਨਤੀਜਿਆਂ ਨੂੰ ਜਾਂ ਛੱਡ ਦਿੱਤਾ ਜਾਏਗਾ, ਠੀਕ ਹੈ ਹਾਰ ਗਏ ਤੇ ਹਾਰ ਗਏ, ਕੋਈ ਨਹੀਂ ਗੱਲ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ punjab ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਰਾਹੁਲ ਗਾਂਧੀ ਨੂੰ ਗੰਭੀਰਤਾ ਨਾਲ ਨਹੀਂ ਲੈਂਦੀ। ਉਹ ਰਾਹੁਲ ਗਾਂਧੀ ਨੂੰ ਸਿਰਫ ਖੁਸ਼ ਕਰਕੇ ਰੱਖਦੇ ਆ, ਰਾਹੁਲ ਗਾਂਧੀ ਦੀ ਗੱਲ ਨਹੀਂ ਮੰਨਦੇ। ਰਾਹੁਲ ਗਾਂਧੀ ਤਾਂ ਕਹਿੰਦਾ ਭਾਈ ਏਕੇ ਚ ਰਹੋ। ਇਹ ਰਾਹੁਲ ਗਾਂਧੀ ਦੀ ਵੀ ਪਰਵਾਹ ਨਹੀਂ ਕਰਦੇ punjab ਦੇ ਲੀਡਰ। punjab ਦੇ ਲੀਡਰ ਨਹੀਂ ਕਿਸੇ ਦੀ ਪਰਵਾਹ ਕਰਦੇ। ਜੇ ਰਾਹੁਲ ਗਾਂਧੀ ਦੀ ਪਰਵਾਹ ਕਰਦੇ ਹੁੰਦੇ ਤੇ ਇਕੱਠੇ ਹੋ ਜਾਂਦੇ। ਬਘੇਲ ਸਾਹਿਬ ਨੂੰ ਇੰਚਾਰਜ ਬਣਾ ਕੇ ਭੇਜਿਆ ਮੱਲਿਕਾਰਜੁਨ ਖੜਗੇ ਨੇ, ਬਘੇਲ ਸਾਹਿਬ ਦੀ ਗੱਲ ਨਹੀਂ ਮੰਨੀ। ਭੂਪੇਸ਼ ਬਘੇਲ ਜਿਹੜੇ ਕਾਂਗਰਸ ਦੇ ਪ੍ਰਭਾਰੀ ਆਏ ਨੇ, ਉਹ ਸਾਬਕਾ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ, ਬੜੇ ਸਿਆਣੇ ਲੀਡਰ ਨੇ।
ਝਾਰਖੰਡ ਦੇ, ਮਾਫ ਕਰਨਾ, ਛੱਤੀਸਗੜ੍ਹ
ਅੱਛਾ, ਜਦੋਂ ਉਹ ਮੁੱਖ ਮੰਤਰੀ ਬਣੇ ਸੀ ਨਾ ਭੂਪੇਸ਼ ਬਘੇਲ ਉਦੋਂ ਇਹ ਵੀ ਗੱਲਾਂ ਹੁੰਦੀਆਂ ਸੀ ਵੀ 2.5 ਸਾਲ ਲਈ ਭੂਪੇਸ਼ ਬਘੇਲ ਮੁੱਖ ਮੰਤਰੀ ਰਹਿਣਗੇ ਤੇ 2.5 ਸਾਲ ਕੋਈ ਦੂਜਾ ਚਿਹਰਾ ਰਹੂਗਾ।
ਜੀ, ਬਿਲਕੁਲ।
ਪਰ ਭੂਪੇਸ਼ ਬਘੇਲ ਪੂਰੇ 5 ਸਾਲ ਰਹੇ। ਹੁਣ punjab 'ਚ ਆਏ, ਉਹਨਾਂ ਨੂੰ ਕਰਿਸ਼ਮਾਈ ਲੀਡਰ ਮੰਨਿਆ ਜਾਂਦਾ ਸੀ ਵੀ ਉਹ punjab ਦੇ ਵਿੱਚ ਜਿਹੜੀ ਗੁੱਟਬਾਜ਼ੀ ਵਾਲੀ ਕਾਂਗਰਸ ਹੈ ਇਹਨੂੰ ਇੱਕ ਪਾਸੇ ਤੋਰ ਦੇਣਗੇ।
ਤੁਸੀਂ ਦੇਖੋ ਨਾ ਡੱਲਾ ਸਾਹਿਬ, ਕਰਿਸ਼ਮਾ ਤੇ ਹੋ ਗਿਆ, ਐਂਟੀ ਇਨਕੰਬੈਂਸੀ ਹੈਗੀ ਸੀ ਆਮ ਆਦਮੀ ਪਾਰਟੀ ਦੀ, ਤਾਂ ਵੀ 10,000 ਵੱਧ ਤੋਂ ਵੋਟ ਦੇ ਨਾਲ ਜਿਹੜੇ ਆ ਅਰੋੜਾ ਸਾਹਿਬ ਜਿੱਤੇ ਆ। ਅਸੀਂ ਵਧਾਈ ਦਿੰਦੇ ਆ ਉਹਨਾਂ ਨੂੰ, ਜਿੱਤ ਉਹਨਾਂ ਨੇ ਹਾਸਲ ਕੀਤੀ ਆ, ਪਰ ਆਪਾਂ ਸਿਰਫ ਐਨਾਲਿਸਿਸ ਕਰ ਰਹੇ ਆ, ਉਸ ਦੇ ਆਧਾਰ ਤੇ ਆਪਾਂ ਇਹ ਗੱਲ ਕਰ ਰਹੇ ਹਾਂ।
ਦੇਖੋ, ਜਿਹੜੀ ਆਮ ਆਦਮੀ ਪਾਰਟੀ ਜਿੱਤੀ ਹੈ ਨਾ, ਕਿਉਂਕਿ ਆਮ ਆਦਮੀ ਪਾਰਟੀ ਦੇ ਸਾਹਮਣੇ ਕੋਈ ਸੰਗਠਿਤ ਤਾਕਤ ਹੀ ਹੈ ਨਹੀਂ ਸੀ ਵਿਰੋਧੀ ਧਿਰ ਦੀ। ਕਾਂਗਰਸ, ਮੈਂ ਇਸ ਕਰਕੇ ਕਹਿ ਰਿਹਾ ਕਿ ਕਾਂਗਰਸ ਦੀ ਲੀਡਰਸ਼ਿਪ ਅਗਰ ਸਮੂਹਿਕ ਤੌਰ ਤੇ ਲੜਦੀ, ਜਦੋਂ ਰਾਜਾ ਵੜਿੰਗ ਲੁਧਿਆਣੇ 'ਚ ਚੋਣ ਲੜਿਆ ਉਦੋਂ ਵੀ ਭਾਰਤ ਭੂਸ਼ਣ ਆਸ਼ੂ ਦੇ ਹਲਕੇ 'ਚ ਬੀਜੇਪੀ ਦੀ ਲੀਡ ਸੀ, ਬਿੱਟੂ ਜਿੱਤਿਆ।
ਹਾਂ, 45,000 ਲਗਭਗ ਵੋਟ ਸੀ।
ਹੁਣ 45,000 ਵੋਟ ਸੀ ਤੇ ਬੀਜੇਪੀ 20,000 ਤੇ ਆ ਗਈ। ਇਹਦਾ ਮਤਲਬ ਹੈ ਜਿਹੜੀ ਬੀਜੇਪੀ ਨੂੰ ਵੋਟ ਪਈ ਸੀ ਉਦੋਂ 45,000, ਉਹ 25,000 ਬੀਜੇਪੀ ਨੂੰ ਨਹੀਂ ਪਈ। ਬੀਜੇਪੀ 20,323 ਵੋਟਾਂ ਲੈ ਕੇ ਗਈ ਹੈ। ਇਹਦਾ ਮਤਲਬ ਕੀ ਹੈ, ਉਹ ਵੋਟ ਕਿੱਥੇ ਗਈ? ਇਹਦਾ ਮਤਲਬ ਹੈ ਆਸ਼ੂ 22 ਚ ਹਾਰਿਆ, ਫਿਰ ਕੌਂਸਲਰ ਦੀਆਂ ਇਲੈਕਸ਼ਨਾਂ 'ਚ ਆਸ਼ੂ ਦੀ ਧਰਮ ਪਤਨੀ ਹਾਰੀ, ਫਿਰ ਆਸ਼ੂ ਆਪਣੇ ਹਲਕੇ 'ਚ 24 'ਚ ਵੀ ਹਾਰਿਆ ਲੋਕ ਸਭਾ 'ਚ, ਤੇ ਹੁਣ ਆਸ਼ੂ ਫੇਰ ਹਾਰਿਆ।
ਬਿਲਕੁਲ।
ਇੱਕ ਤਰੀਕੇ ਨਾਲ 22, ਉਸ ਤੋਂ ਬਾਅਦ ਕੌਂਸਲਰ ਦੀ ਇਲੈਕਸ਼ਨ ਆਪਣੇ ਉਹਨਾਂ ਦੀ ਪਤਨੀ ਹਾਰੀ, ਫਿਰ 24 ਚ ਆਸ਼ੂ ਇਸ ਹਲਕੇ 'ਚੋਂ ਹਾਰਿਆ, ਉਹ ਲੀਡ ਨਹੀਂ ਦਵਾ ਸਕਿਆ ਰਾਜਾ ਵੜਿੰਗ ਨੂੰ, ਤੇ ਹੁਣ ਚੌਥੀ ਇਲੈਕਸ਼ਨ ਲਗਾਤਾਰ ਆਸ਼ੂ ਹਾਰਿਆ। ਹੁਣ ਜੇ ਵੜਿੰਗ ਔਰ ਆਸ਼ੂ, ਵੜਿੰਗ ਔਰ ਆਸ਼ੂ ਦਾ ਮਤਲਬ ਜਿਹੜੇ ਦੋ ਗਰੁੱਪ ਦਿਖਦੇ ਨੇ, ਮੰਨਦੇ ਨਹੀਂ, ਨਾ ਆਸ਼ੂ ਮੰਨਦਾ ਨਾ ਵੜਿੰਗ ਮੰਨਦਾ। ਵੜਿੰਗ ਕਹਿੰਦਾ ਆਲ is well. ਮਤਲਬ ਮੈਨੂੰ ਤਾਂ ਕਈ ਵਾਰ ਇਹ ਨਹੀਂ ਸਮਝ ਆਉਂਦਾ ਕਿ ਅਗਰ ਇਹ ਆਲ is well ਹੈ ਤੇ ਫਿਰ ਕਾਂਗਰਸ 'ਚ ਫੁੱਟ ਕੀ ਚੀਜ਼ ਹੁੰਦੀ ਹੈ? ਮਤਲਬ ਉਹ ਇੰਨੀ ਚੀਜ਼ ਨੂੰ
ਨਹੀਂ, ਵੜਿੰਗ ਸਾਹਿਬ ਤੇ ਇੱਕ ਪਾਸੇ ਪੂਰੇ punjab ਦੇ ਵਿੱਚ ਸੰਗਠਨ ਨੂੰ ਇਕੱਠਾ ਕਰਨ ਤੇ ਲੱਗੇ ਹੋਏ ਆ। ਮੈਂ ਉਹਨਾਂ ਦਾ ਸੋਸ਼ਲ ਮੀਡੀਆ ਦੇਖ ਰਿਹਾ ਸੀ, ਸ਼ਾਇਦ ਖਰੜ ਦੀ ਉਹਨਾਂ ਨੇ ਇੱਕ ਪੋਸਟ ਪਾਈ ਆ, ਉੱਥੇ ਸੰਗਠਨ ਨੂੰ ਇਕੱਠਾ ਕਰ ਰਿਹਾ ਤੇ ਸਾਰਿਆਂ ਨੂੰ ਇਹੀ ਅਪੀਲ ਕਰ ਰਿਹਾ ਵੀ ਧੜੇਬੰਦੀ ਤੋਂ ਬਾਹਰ ਆਓ ਤੇ ਇਕਜੁੱਟ ਹੋ ਕੇ ਚੱਲੋ। ਸੰਵਿਧਾਨ ਰੈਲੀ ਵੀ ਕੱਢੀ ਉਹਨਾਂ ਨੇ।
ਸੰਦੀਪ ਜੀ, ਕਾਂਗਰਸ ਨੇ ਉਹ ਕੰਮ ਕੀਤਾ ਕਿ ਝੋਨਾ ਤਾਂ ਬੀਜਿਆ ਜਾ ਰਿਹਾ ਹੈ ਹਲਕਾ ਵੈਸਟ 'ਚ, ਤੇ ਇਹ ਪਾਣੀ ਦੇਈ ਜਾਂਦੇ ਨੇ ਬਟਾਲੇ, ਪਾਣੀ ਦੇਈ ਜਾਂਦੇ ਨੇ ਜਗਰਾਉਂ, ਪਾਣੀ ਦੇਈ ਜਾਂਦੇ ਨੇ ਮੋਗੇ। ਭਾਈ ਝੋਨਾ ਤਾਂ ਲੱਗ ਰਿਹਾ ਲੁਧਿਆਣਾ ਵੈਸਟ 'ਚ, ਤੁਸੀਂ ਇੱਥੇ ਪਾਣੀ ਦਿਓ। ਸੰਵਿਧਾਨ ਬਚਾਓ ਰੈਲੀ ਇੱਥੇ ਤਾਂ ਤੁਸੀਂ ਕਰੋ ਆ ਕੇ, ਤੁਸੀਂ ਗੁੱਟਬਾਜ਼ੀ ਇੱਥੇ ਤਾਂ ਦੂਰ ਕਰੋ। ਅੱਜ ਵੀ ਰਾਜਾ ਵੜਿੰਗ ਨੇ ਮੇਰਾ ਖਿਆਲ ਖਰੜ ਕੋਈ ਮੀਟਿੰਗ ਕੀਤੀ ਹੈ ਵੀ ਆਪਾਂ ਗੁੱਟਬਾਜ਼ੀ ਦੂਰ ਕਰਨੀ ਹੈ। ਦੇਖੋ, ਇੱਕ ਤਰੀਕੇ ਨਾਲ ਰਾਜਾ ਵੜਿੰਗ ਵੀ, ਮੈਂ ਆਮ ਤੌਰ ਤੇ ਕਹਿਣਾ ਕਿ ਰਾਜਾ ਵੜਿੰਗ ਨੇ ਪ੍ਰਧਾਨਗੀ ਫਿਰ ਵੀ ਠੀਕ ਠਾਕ ਕੀਤੀ ਹੈ, ਪਰ ਮੈਂ ਅੱਜ ਕਹੂੰਗਾ ਲੁਧਿਆਣੇ ਦੀ politics 'ਚ ਰਾਜਾ ਵੜਿੰਗ ਫੇਲ ਹੋ ਗਏ। ਅਗਰ ਰਾਜਾ ਵੜਿੰਗ ਆਸ਼ੂ ਨੂੰ ਜਿਤਾ ਜਾਣ
ਤੁਸੀਂ ਦੇਖੋ ਨਾ, ਰਾਜਾ ਵੜਿੰਗ ਵੀ ਫੇਲ ਹੋਏ ਆ, ਕਾਂਗਰਸ ਦੇ ਵਰਕਿੰਗ ਪ੍ਰਧਾਨ ਆਸ਼ੂ ਵੀ ਤੇ ਹਾਰੇ ਆ, ਇਹ ਵਰਕਿੰਗ ਪ੍ਰਧਾਨ ਨੇ।
ਨਹੀਂ, ਇੱਕ ਪ੍ਰਧਾਨ ਇੱਕ ਵਰਕਿੰਗ ਪ੍ਰਧਾਨ।
ਔਰ ਤੁਸੀਂ ਦੇਖੋ ਦੂਸਰੇ ਪਾਸੇ ਇਹ ਭਾਰਤ ਭੂਸ਼ਣ ਆਸ਼ੂ ਡੱਲਾ ਸਾਹਿਬ ਉਹ ਸ਼ਖਸ ਹੈ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ, ਜਿਨ੍ਹਾਂ ਉੱਤੇ ਕੇਸ ਵੀ ਪਏ ਤੇ ਉਹਨਾਂ ਕੇਸਾਂ ਚੋਂ ਬਾਇੱਜ਼ਤ ਬਾਹਰ ਵੀ ਆਏ ਆ। ਹਾਲਾਂ ਇੱਕ ਵੱਡੀ ਗੱਲ ਹੈ ਵੀ ਇੱਕ ਨੇਤਾ ਦੇ ਉੱਤੇ ਆਰੋਪ ਤੇ ਲੱਗ ਜਾਂਦੇ ਆ, ਜਦੋਂ ਉਹ ਆਰੋਪ ਅਦਾਲਤ ਦੇ ਵਿੱਚ ਸਿੱਧ ਨਾ ਹੋਣ ਤਾਂ ਇਹ ਵੱਡੀ ਗੱਲ ਹੋ ਜਾਂਦੀ ਹੈ, ਛਵੀ ਵੱਡੀ ਹੁੰਦੀ ਆ, ਉਹਦੇ ਬਾਵਜੂਦ ਵੀ ਚੋਣ ਹਾਰ ਜੇ ਬੰਦਾ।
ਸੰਦੀਪ ਜੀ, ਵੈਸੇ ਰਾਜਨੀਤੀ 'ਚ ਕੇਸਾਂ ਕੂਸਾਂ ਦਾ ਫਰਕ ਨਹੀਂ ਪੈਂਦਾ। ਜੇ ਚਲੋ ਕਲੀਨ ਚਿੱਟ ਮਿਲ ਗਈ ਚੰਗੀ ਗੱਲ ਹੈ, ਜੇ ਨਾ ਵੀ ਮਿਲੀ ਹੁੰਦੀ ਕੋਈ ਬਹੁਤਾ ਫਰਕ ਨਹੀਂ ਪੈਂਦਾ। ਆਮ ਲੋਕਾਂ ਨੂੰ ਕੇਸਾਂ ਕੂਸਾਂ ਨਾਲ ਨਹੀਂ, ਆਮ ਲੋਕਾਂ ਨੂੰ ਫਰਕ ਪੈਂਦਾ ਕਿ ਕਿਸੇ ਲੀਡਰ ਦਾ ਲੋਕਾਂ ਨਾਲ ਮਿਲਵਰਤਨ ਕਿਸ ਤਰ੍ਹਾਂ ਦਾ ਹੈ, ਕੀ ਨਿਮਰਤਾ ਦੇ ਨਾਲ ਉਹ ਮਿਲਦਾ ਹੈ, ਦੂਸਰਾ ਕੀ ਉਹ ਆਪਣੀ ਪਾਰਟੀ 'ਚ ਸੰਗਠਿਤ ਟੀਮ ਦੇ ਤੌਰ ਤੇ ਹੈ। ਗੱਲ ਤਾਂ ਯੂਨਿਟੀ ਦੀ ਹੈ। ਹੁਣ Akali Dal ਕਮਜ਼ੋਰ ਥੋੜੀ ਹੈ ਕਿਸੇ ਪਾਸਿਓਂ। ਜੇ ਸੁਖਬੀਰ ਬਾਦਲ ਤੇ ਦੂਜਿਆਂ ਦੀ ਆਪਸ 'ਚ ਬਣਦੀ ਹੋਈ ਨਹੀਂ, ਜੇ ਸੁਖਬੀਰ ਬਾਦਲ ਨੂੰ ਇਹ ਲੱਗਦਾ ਹੈ ਕਿ ਮੇਰੇ ਬਿਨਾਂ Akali Dal ਦੀ ਕੋਈ ਅਗਵਾਈ ਨਹੀਂ ਕਰ ਸਕਦਾ, ਤੇ ਫਿਰ ਸੁਖਬੀਰ ਬਾਦਲ ਜਿਤਾ ਕੇ ਦਿਖਾਵੇ। ਸੁਖਬੀਰ ਬਾਦਲ ਦੀਆਂ ਹਾਰਾਂ ਮੈਂ ਪਿਛਲੇ ਐਪੀਸੋਡ 'ਚ ਦੱਸੀਆਂ ਸੀ। ਸੁਖਬੀਰ ਬਾਦਲ ਦਾ ਵੀ ਹਾਲ ਉਹੀ ਹੈ ਜੋ ਆਸ਼ੂ ਜਿਵੇਂ ਹਾਰ ਰਿਹਾ।
17 ਚ ਹਾਰਿਆ akali dal, 17 ਤੋਂ ਬਾਅਦ 19 ਚ ਹਾਰਿਆ, ਫਿਰ 22 ਚ ਹਾਰਿਆ, ਫਿਰ 24 ਚ ਹਾਰਿਆ, ਫਿਰ ਜ਼ਿਮਨੀ ਚੋਣਾਂ ਹਾਰਿਆ akali dal. ਜਲੰਧਰ ਚ 1000 ਤੋਂ ਘੱਟ ਵੋਟਾਂ ਪਈਆਂ, ਆ ਲੁਧਿਆਣੇ ਫੇਰ ਜ਼ਮਾਨਤ ਜ਼ਬਤ ਹੋ ਗਈ। ਤੇ ਸੁਖਬੀਰ ਬਾਦਲ ਨਵੇਂ ਸਿਰੇ ਤੋਂ ਕਹਿੰਦਾ ਜੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਹੀ ਭਰਤੀ ਕੀਤੀ ਸੀ, ਡੈਲੀਗੇਟਾਂ ਨੇ ਮੈਨੂੰ ਪ੍ਰਧਾਨ ਚੁਣ ਲਿਆ।
ਅੱਛਾ ਡੱਲਾ ਸਾਹਿਬ, ਇੱਕ ਗੱਲ ਮੇਰੀ ਹੋਰ ਲਿਓ। ਸੁਖਬੀਰ ਬਾਦਲ ਸਾਹਿਬ ਕਹਿੰਦੇ ਸੀ ਵੀ 25-26 ਲੱਖ ਭਰਤੀ ਕੀਤੀ ਹੈ ਪੰਜਾਬ ਦੇ ਵਿੱਚ, ਜਦੋਂ ਹਾਲਾਂ ਉਹਨਾਂ ਨੇ ਡਾਟਾ ਡਿਸਕਲੋਜ਼ ਨਹੀਂ ਕੀਤਾ, ਵੈਸੇ ਜਨਤਕ ਨਹੀਂ ਕੀਤਾ, ਤੇ ਉਹ ਫਿਰ ਭਰਤੀ ਕਿੱਥੇ ਗਈ ਜਿਹੜੀ ਨਵੀਂ ਕੀਤੀ ਸੀਗੀ? ਮੈਂ ਇਹ ਨਹੀਂ ਕਹਿ ਰਿਹਾ ਵੀ 26 ਲੱਖ ਬੰਦਾ ਸਾਰਾ ਲੁਧਿਆਣਾ ਪੱਛਮੀ ਦੇ ਵਿੱਚ ਹੀ ਸੀ, ਉੱਥੋਂ ਕੋਈ 10, 15, 20 ਹਜ਼ਾਰ ਬੰਦਾ ਤੇ ਹੋਣਾ ਚਾਹੀਦਾ ਨਾ। ਇਹ ਜਿੱਤੇ ਵੀ ਆ, ਜਿੱਥੋਂ ਤੱਕ ਮੇਰਾ ਧਿਆਨ ਹੈ ਮਹੇਸ਼ਇੰਦਰ ਗਰੇਵਾਲ ਜਿੱਤੇ ਵੀ ਆ, ਉੱਥੋਂ ਮੰਤਰੀ ਵੀ ਬਣੇ ਆ। ਉਹ ਫਿਰ ਸੰਗਠਨ
ਨਹੀਂ, ਉਦੋਂ ਜਿੱਤੇ ਜਦੋਂ ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਪਹਿਲਾਂ ਇਕੱਠੇ ਹੁੰਦੇ ਸੀ, ਔਰ ਜਦੋਂ ਗੁਰਚਰਨ ਸਿੰਘ ਟੌਹੜਾ ਵੱਖਰੇ ਹੋਏ, ਸਰਬ ਹਿੰਦ akali dal ਬਣਿਆ, ਉਦੋਂ ਵੀ ਮਹੇਸ਼ਇੰਦਰ ਗਰੇਵਾਲ ਹਾਰੇ ਸੀ।
ਇਹਦਾ ਮਤਲਬ
ਸੋ ਮਹੇਸ਼ਇੰਦਰ ਗਰੇਵਾਲ ਵੀ ਕਈ ਵਾਰੀ ਹਾਰੇ ਨੇ, ਸਿਆਣੇ ਵਕੀਲ ਨੇ ਜੀ।
ਮੈਂ ਉਹੀ ਕਹਿ ਰਿਹਾ ਨਾ, ਇਹਦਾ ਮਤਲਬ ਜਿਹੜੀ ਗੱਲ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਹੀ ਗਈ ਸੀ, ਉਹ ਫਿਰ ਬਿਲਕੁਲ ਸਾਬਤ ਹੋ ਗਈ ਵੀ ਇਹ ਜਿਹੜੀ ਲੀਡਰਸ਼ਿਪ ਹੈ, ਲੋਕ ਇਹਨਾਂ ਤੋਂ ਜਿਹੜਾ ਵਾ ਉਹ ਕਿਨਾਰਾ ਕਰ ਚੁੱਕੇ ਆ, ਲੋਕਾਂ ਦਾ ਇਹਨਾਂ ਉੱਤੇ ਭਰੋਸਾ ਨਹੀਂ ਰਿਹਾ। ਤੁਸੀਂ ਆਪਣੇ ਪਿਛਲੇ ਐਪੀਸੋਡ 'ਚ ਤੁਸੀਂ ਇਹ ਵੀ ਗੱਲ ਕਹੀ ਸੀ ਵੀ ਜਿਹੜੀ ਆ 8200 ਵੋਟ ਪੈ ਗਈ ਹੈ, ਇਹ ਪਰਉਪਕਾਰ ਸਿੰਘ ਘੁੰਮਣ ਨੂੰ ਪਈ ਹੈ, ਕਿਉਂਕਿ ਉਹ ਵਕੀਲ ਨੇ, ਗਰੀਬਾਂ ਦੇ ਕੇਸ ਵੀ ਲੜਦੇ ਨੇ, ਉਹਨਾਂ ਦੀ ਆਪਣੀ ਛਵੀ ਬਹੁਤ ਵਧੀਆ। ਤੇ ਫਿਰ akali dal ਦੀ ਡੱਲਾ ਸਾਹਿਬ ਵੋਟ ਕਿੱਥੇ ਹੈ?
ਦੇਖੋ, akali dal ਸੰਗਠਿਤ ਹੋ ਕੇ ਚੋਣ ਉਦੋਂ ਲੜੇਗਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਹੋਏਗੀ। ਜਿਹੜੇ ਲੋਕ ਨੇ ਨਾ ਸੰਦੀਪ ਜੀ, ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। akali dal ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਾਵਨਾ ਦੇ ਉਲਟ ਚੱਲੇਗਾ, ਅਗਰ ਤੁਸੀਂ ਇਹ ਮੰਨ ਕੇ ਬਹਿ ਜਾਓ, ਜਿਵੇਂ ਕਈ ਲੀਡਰ akali dal ਦੇ ਕਹਿੰਦੇ ਨੇ, ਬੜੇ ਸਿਆਣੇ ਬਿਆਣੇ ਲੀਡਰ ਨੇ ਹਰੀਸ਼ ਰਾਏ ਢਾਂਡਾ ਜੀ, ਉਹ ਵੀ ਇੱਕ ਦਿਨ ਕਹਿ ਰਹੇ ਸੀ ਵੀ ਸੁਖਬੀਰ ਬਾਦਲ ਤੋਂ ਇਲਾਵਾ ਕਹਿੰਦੇ ਦੱਸੋ ਕੌਣ ਅਗਵਾਈ ਕਰ ਸਕਦਾ ਹੈ akali dal ਦੀ। ਮੈਂ ਬੜਾ ਹੈਰਾਨ ਹੋਇਆ। ਅਟਲ ਬਿਹਾਰੀ ਵਾਜਪਾਈ ਤੋਂ ਬਾਅਦ ਨਰਿੰਦਰ ਮੋਦੀ ਨੂੰ ਜਦੋਂ ਬਣਾਇਆ ਪ੍ਰਧਾਨ ਮੰਤਰੀ ਦਾ ਚਿਹਰਾ, ਤਾਂ ਹੀ ਨਰਿੰਦਰ ਮੋਦੀ ਨੇ ਬੀਜੇਪੀ ਬਦਲੀ ਨਾ। ਤੁਸੀਂ ਸੁਖਬੀਰ ਬਾਦਲ ਦੀ ਬਜਾਏ ਅਗਰ ਕਿਸੇ ਨੂੰ ਮੌਕਾ ਦਿਓਗੇ, ਤੁਸੀਂ ਕਿਸੇ ਨੂੰ ਸਾਈਕਲ ਤੇ ਬਿਠਾਓਗੇ, ਉਹ ਸਾਈਕਲ ਤਾਂ ਹੀ ਚਲਾਊਗਾ ਨਾ ਜੀ, ਉਹ ਸਿੱਖੂਗਾ ਵੀ ਤਾਂ ਹੀ। ਜਦੋਂ ਗੱਲ ਲੀਡਰਸ਼ਿਪ ਤਬਦੀਲੀ ਦੀ ਆ ਗਈ, ਤੇ ਜੇ ਸੁਖਬੀਰ ਬਾਦਲ ਦੀ ਜਗ੍ਹਾ ਤੇ ਨਵਾਂ ਪ੍ਰਧਾਨ ਲਾਓਗੇ ਤੇ ਉਹ ਪਾਰਟੀ ਚਲਾਊਗਾ। ਸੋ ਬੜੀ ਹੈਰਾਨੀ ਹੁੰਦੀ ਕਈ ਵਾਰੀ akali dal ਦੇ ਲੀਡਰ ਕਹਿੰਦੇ ਜੀ ਸੁਖਬੀਰ ਬਾਦਲ ਬਿਨਾਂ ਕੌਣ? ਇਹਦਾ ਮਤਲਬ ਹੈ akali dal ਜ਼ਮਾਨਤਾਂ ਜ਼ਬਤ ਕਰਾਉਂਦਾ ਰਹੇ। ਇਸੇ ਕਰਕੇ 7 ਮੈਂਬਰੀ ਕਮੇਟੀ ਨੂੰ ਇਹਨਾਂ ਨੇ ਮੰਨਿਆ ਨਹੀਂ, ਫਿਰ 5 ਮੈਂਬਰੀ ਰਹਿ ਗਈ ਤੇ ਉਹ ਹੁਣ ਭਰਤੀ ਕਰ ਰਹੇ ਨੇ। ਮੈਂ ਤਾਂ ਹੀ ਕਹਿ ਰਿਹਾ ਕਿ 5 ਮੈਂਬਰੀ ਕਮੇਟੀ ਨੂੰ ਲੋਕ ਸਮਰਪਿਤ ਨੇ, ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। 5 ਮੈਂਬਰੀ ਕਮੇਟੀ ਵਾਲੇ ਮੈਂਬਰ ਕਿਤੇ ਜਾਂਦੇ ਨੇ, ਲੋਕ ਫੁੱਲ ਸੁੱਟਦੇ ਨੇ, ਕਿਉਂਕਿ ਉਹਨਾਂ ਦੀ ਸ਼ਰਧਾ ਹੈ ਕਿ ਇਹ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਤਨ ਮਨ ਲਾ ਰਹੇ ਨੇ, ਇਹ ਸਵਾਰਥੀ ਨਹੀਂ। ਔਰ ਪੰਜੇ ਮੈਂਬਰ, ਭਾਵੇਂ ਬੀਬੀ ਸਤਵੰਤ ਕੌਰ ਨੇ, ਭਾਵੇਂ ਮਨਪ੍ਰੀਤ ਇਆਲੀ ਹੈ, ਭਾਵੇਂ ਇਕਬਾਲ ਸਿੰਘ ਝੁੰਦਾ ਨੇ, ਗੁਰਪ੍ਰਤਾਪ ਵਡਾਲਾ ਨੇ, ਸੰਤਾ ਸਿੰਘ ਉਮੈਦਪੁਰੀ ਨੇ, ਇਹ ਪੰਜੇ ਪ੍ਰਧਾਨਗੀ ਦੀ ਦੌੜ 'ਚ ਹੀ ਹੈ ਨਹੀਂ। ਹਾਲਾਂਕਿ ਮੈਂ ਉਦੋਂ ਨਿੱਜੀ ਓਪੀਨੀਅਨ ਦਿੱਤਾ ਸੀ ਵੀ ਬੀਬੀ ਸਤਵੰਤ ਕੌਰ ਇੱਕ ਮਹਿਲਾ ਹੋਣ ਦੇ ਨਾਤੇ ਅਗਰ ਪ੍ਰਧਾਨ ਬਣ ਜਾਣ ਤੇ ਬਹੁਤ ਚੰਗਾ ਰਹੂਗਾ। ਇਹ ਪੰਜੇ ਬਣਨ ਨੂੰ ਰਾਜੀ ਨਹੀਂ ਪ੍ਰਧਾਨ, ਉਹ ਕਹਿੰਦੇ ਇਹਦਾ ਫੈਸਲਾ ਪੰਥ ਨੇ ਕਰਨਾ। ਤੁਸੀਂ ਹਿਸਾਬ ਲਾ ਲਓ।
ਅੱਛਾ
giani harpreet singh ਵੀ ਦਾਅਵੇਦਾਰ ਨੇ। ਸੰਦੀਪ ਜੀ, ਮੈਨੂੰ 2 ਮਿੰਟ ਦੇ ਦਿਓ। giani harpreet singh ਵੀ ਦਾਅਵੇਦਾਰ ਨੇ, ਉਹ ਵੀ ਕਹਿ ਰਹੇ ਨੇ ਫੈਸਲਾ ਪੰਥ ਨੇ ਕਰਨਾ ਹੈ। ਮਤਲਬ ਕਿ ਦੂਜੇ ਪਾਸੇ ਕੋਈ ਪ੍ਰਧਾਨ ਬਣਨ ਨੂੰ ਤਿਆਰ ਨਹੀਂ, ਉਹ ਕਹਿੰਦੇ ਪੰਥ ਫੈਸਲਾ ਕਰੂਗਾ। ਨਾ giani harpreet singh ਕਹਿੰਦੇ ਮੈਨੂੰ ਬਣਾਓ, ਨਾ ਬੀਬੀ ਸਤਵੰਤ ਕੌਰ ਕਹਿੰਦੇ ਮੈਨੂੰ ਬਣਾਓ, ਨਾ ਇਆਲੀ ਮੰਨੇ ਪ੍ਰਧਾਨ ਬਣਨ ਨੂੰ, ਨਾ ਸੰਤਾ ਸਿੰਘ ਉਮੈਦਪੁਰੀ ਪ੍ਰਧਾਨ ਬਣਨ ਨੂੰ ਮੰਨਣ, ਨਾ ਇਕਬਾਲ ਸਿੰਘ ਝੁੰਦਾ ਤਿਆਰ ਹੋ ਰਹੇ ਨੇ, ਨਾ ਗੁਰਪ੍ਰਤਾਪ ਵਡਾਲਾ। ਉਹ ਕਹਿੰਦੇ ਪ੍ਰਧਾਨ ਜਿਹੜਾ ਬਣੂਗਾ ਪੰਥ ਬਣਾਊਗਾ, ਭਰਤੀ ਚੋਂ ਲੀਡਰਸ਼ਿਪ ਬਣਾਊਗੀ। ਤੇ ਸੁਖਬੀਰ ਸਿੰਘ ਬਾਦਲ ਵਾਲੇ ਪਾਸੇ ਲੀਡਰ ਕਹਿ ਰਹੇ ਨੇ ਕਿ ਸੁਖਬੀਰ ਬਿਨਾਂ ਪ੍ਰਧਾਨ ਦੱਸੋ ਕਿਹੜਾ। ਮਤਲਬ ਇਹ ਫਰਕ ਹੈ ਸਿਧਾਂਤਾਂ ਦਾ। ਜਿਹੜਾ ਗੁਰੂ ਸਾਹਿਬਾਨਾਂ ਦਾ ਸੁਨੇਹਾ ਦੁਨੀਆ ਨੂੰ, ਉਹ ਹੈ ਆਪਸੀ ਏਕਤਾ ਤੇ ਸਮਰਪਣ ਦਾ। ਗੁਰੂਆਂ ਦੇ ਰਾਹ ਤੇ ਅਗਰ shiromani akali dal ਚੱਲਦਾ ਰਵੇ, ਗੁਰੂ ਸਾਹਿਬਾਨਾਂ ਨੇ ਜੋ ਸਿੱਖਿਆ ਦਿੱਤੀ ਹੈ ਵੀ ਅਸੀਂ ਨਿੱਜ ਤਿਆਗ ਦਈਏ, ਇੱਕੋ ਪਰਿਵਾਰ 'ਚ ਮੰਤਰੀ, ਇੱਕੋ ਪਰਿਵਾਰ 'ਚ ਡਿਪਟੀ ਮੁੱਖ ਮੰਤਰੀ, ਇੱਕੋ ਪਰਿਵਾਰ 'ਚ ਕੈਬਨਿਟ ਮੰਤਰੀ, ਇੱਕੋ ਪਰਿਵਾਰ 'ਚ ਜਿਹੜਾ ਉਹਦਾ ਬਚ ਗਿਆ ਭਾਈ ਲੈ ਲਓ, ਕੋਈ ਰਹਿ ਨਾ ਜਾਵੇ ਪਰਿਵਾਰ 'ਚ।
ਡੱਲਾ ਸਾਹਿਬ, ਇੱਥੇ ਇੱਕ ਗੱਲ ਨੋਟ ਕਰਿਓ, ਜੇ ਕਿਤੇ ਇਹਨਾਂ ਨੇ ਮਨਪ੍ਰੀਤ ਇਆਲੀ ਨੂੰ ਗੱਦਾਰ ਜਾਂ 5 ਮੈਂਬਰੀ ਕਮੇਟੀ ਨੂੰ ਨਾ ਨਿੰਦਿਆ ਹੁੰਦਾ ਨਾ, ਤੇ ਸ਼ਾਇਦ ਜਿਹੜਾ akali dal ਦਾ ਕਾਡਰ ਆ, akali dal ਦੇ ਕਾਡਰ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਪੂਰੇ punjab 'ਚ ਉਹਨਾਂ ਦਾ ਕਾਡਰ ਹੈਗਾ।
ਸੰਦੀਪ ਜੀ, ਜਦੋਂ ਵੀ
ਜੇ ਵਾਕਈ ਜੇ ਉਹਨਾਂ ਨੂੰ ਇੱਕ ਯੋਗ ਲੀਡਰ ਮਿਲ ਜੇ ਤੇ ਹੁੰਮ ਹੁਮਾ ਕੇ ਬਾਹਰ ਆ ਜਾਣਗੇ ਤੇ ਬਾਕੀ ਪਾਰਟੀਆਂ ਨੂੰ ਵਕਤ ਵੀ ਪਾ ਸਕਦਾ ਉਹਨਾਂ ਦਾ ਕਾਡਰ, ਕਿਉਂਕਿ akali dal ਸਰਕਾਰਾਂ ਬਣਾਉਂਦਾ ਰਿਹਾ।
ਨਹੀਂ ਹੈ ਕਈ ਵਾਰੀ
ਪਰ ਅਗਰ ਕਿਤੇ ਜੇ ਇਹਨਾਂ ਨੇ ਸਤਿਕਾਰ ਕੀਤਾ ਹੁੰਦਾ, ਵੈਸੇ ਉਹਨਾਂ ਦਾ ਨਿੱਜੀ ਵਿਚਾਰ ਹੈ, ਮੈਂ ਆਪਣਾ ਵਿਚਾਰ ਰੱਖ ਰਿਹਾ, ਜੇ ਉਹਨਾਂ ਨੇ 5 ਮੈਂਬਰੀ ਕਮੇਟੀ ਦਾ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ, ਕਿਉਂਕਿ ਸਨਮਾਨ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾ, ਤੇ ਜੇ ਉਹਨਾਂ ਦਾ ਸਤਿਕਾਰ ਕੀਤਾ ਹੁੰਦਾ ਤੇ ਅੱਜ ਘੱਟੋ ਘੱਟ ਜ਼ਮਾਨਤ ਨਾ ਜ਼ਬਤ ਹੁੰਦੀ।
ਜੀ ਅੱਜ ਜ਼ਮਾਨਤ ਜ਼ਬਤ ਹੋਣ ਦਾ ਮਤਲਬ ਹੈ ਸੁਖਬੀਰ ਬਾਦਲ ਇੱਕ ਵਾਰ ਫੇਰ ਫੇਲ ਹੋ ਗਿਆ। ਸੰਦੀਪ ਜੀ, ਜਿਹੜੀ ਕੁਦਰਤ ਦਾ ਨਿਯਮ ਹੈ ਨਾ, ਉਹ ਬਦਲਾਅ ਦਾ ਹੈ। ਤੁਸੀਂ ਵੇਖੋ, ਬੀਜੇਪੀ ਹਰ 2-4 ਸਾਲਾਂ ਬਾਅਦ ਪ੍ਰਧਾਨ ਬਦਲ ਦਿੰਦੀ ਹੈ। ਤੁਸੀਂ ਆਪਣੀ ਜ਼ਿੰਦਗੀ 'ਚ ਨਿਤਿਨ ਗਡਕਰੀ ਨੂੰ ਦੇਖ ਲਿਆ ਹੋਣਾ, ਵੈਂਕਈਆ ਨਾਇਡੂ ਨੂੰ ਦੇਖ ਲਿਆ, ਅਟਲ ਬਿਹਾਰੀ ਵਾਜਪੇਈ ਨੂੰ ਦੇਖ ਲਿਆ, ਲਾਲ ਕ੍ਰਿਸ਼ਨ ਅਡਵਾਨੀ ਨੂੰ ਦੇਖ ਲਿਆ, ਮੁਰਲੀ ਮਨੋਹਰ ਜੋਸ਼ੀ ਨੂੰ ਦੇਖ ਲਿਆ।
ਬਿਲਕੁਲ ਬਿਲਕੁਲ ਦੇਖ ਲਿਆ।
ਤੁਸੀਂ ਨਿਤਿਨ ਗਡਕਰੀ ਤੋਂ ਬਾਅਦ ਜੇਪੀ ਨੱਡਾ ਸਾਹਿਬ ਆ ਗਏ, ਰਾਜਨਾਥ ਸਿੰਘ ਆ ਗਏ। ਸੋ ਤੁਸੀਂ ਬੀਜੇਪੀ ਦੇ 8-10 ਪ੍ਰਧਾਨਾਂ ਦੇ ਨਾਮ ਜਾਣਦੇ ਹੋ, ਤੇ ਤੁਸੀਂ akali dal 'ਚ ਆਪਣੀ ਜ਼ਿੰਦਗੀ 'ਚ ਕਿਹਨੂੰ ਦੇਖ ਲਿਆ? ਪ੍ਰਕਾਸ਼ ਸਿੰਘ ਬਾਦਲ ਨੂੰ ਦੇਖ ਲਿਆ, ਸੁਖਬੀਰ ਸਿੰਘ ਬਾਦਲ ਨੂੰ ਦੇਖ ਲਿਆ, ਹੋਰ ਦੱਸੋ।
ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ।
ਤੇ ਤੁਸੀਂ ਕਾਂਗਰਸ 'ਚ ਵੀ ਕਿੰਨੇ ਦੇਖ ਲਏ punjab?
ਤੇ ਜੇ ਡੱਲਾ ਸਾਹਿਬ ਆਪਾਂ ਸੁਰਜੀਤ ਬਰਨਾਲਾ ਦੀ ਵੀ ਗੱਲ ਕਰ ਲਈਏ ਤੇ ਸੁਰਜੀਤ ਬਰਨਾਲਾ ਦੇ ਨਾਲ ਜੋ ਹੋਇਆ ਉਹ ਸਾਰਿਆਂ ਨੂੰ ਪਤਾ।
ਨਹੀਂ, ਚਲੋ ਉਹ ਗੱਲ ਠੀਕ ਹੈ। ਮੇਰੇ ਕਹਿਣ ਦਾ ਮਤਲਬ ਹੈ ਕਾਂਗਰਸ 'ਚ ਲੈ ਲਓ, ਕਾਂਗਰਸ 'ਚ ਕੀ ਹੈ, ਗਾਂਧੀ ਪਰਿਵਾਰ 'ਚ ਹੀ ਤੁਸੀਂ ਪ੍ਰਧਾਨ ਦੇਖਿਆ, ਜਾਂ ਉੱਥੇ ਸੱਤਾ ਤਬਦੀਲੀ ਹੋਈ, ਬੀਬੀ ਸੋਨੀਆ ਗਾਂਧੀ, ਥੋੜੀ ਦੇਰ ਸੀਤਾਰਾਮ ਕੇਸਰੀ ਰਹੇ, ਹੁਣ ਮੱਲਿਕਾਰਜੁਨ ਖੜਗੇ ਆਏ ਆ।
ਬਿਲਕੁਲ।
ਇਹਦਾ ਮਤਲਬ ਹੈ ਬੀਜੇਪੀ ਜ਼ਿਆਦਾ ਸੰਗਠਿਤ ਰਹੀ ਹੈ ਮੁਲਕ 'ਚ। ਤੇ ਜੇ Akali Dal ਵੀ ਉਸੇ ਤਰ੍ਹਾਂ ਨਾਲ ਸੰਗਠਿਤ ਰਵੇ, ਪ੍ਰਧਾਨ ਬਦਲੇ ਹਰ 2-3 ਸਾਲ ਬਾਅਦ। ਹੁਣ ਜਿਵੇਂ 5 ਮੈਂਬਰੀ ਕਮੇਟੀ ਵਾਲੇ ਕਹਿੰਦੇ ਵੀ ਜਿਹਨੇ ਪ੍ਰਧਾਨ ਬਣਨਾ ਉਹ ਫਿਰ ਇਲੈਕਸ਼ਨਾਂ 'ਚ ਨਹੀਂ ਵੜੇ, ਵੀ ਪ੍ਰਧਾਨਗੀ ਕਰੋ, ਵੀ ਤੁਸੀਂ ਚੋਣ ਨਹੀਂ ਲੜਨੀ, ਤੁਸੀਂ ਕੱਲ੍ਹ ਨੂੰ ਮੁੱਖ ਮੰਤਰੀ ਦੀ ਦੌੜ 'ਚ ਨਹੀਂ ਪੈਣਾ। ਇਹ ਚੰਗੀ ਗੱਲ ਹੈ ਵੀ ਜਿਹਨੇ ਮੁੱਖ ਮੰਤਰੀ ਬਣਨਾ ਭਾਈ ਫਿਰ ਤੁਸੀਂ ਮੁੱਖ ਮੰਤਰੀ ਦੀ ਦੌੜ 'ਚ ਰਹੋ, ਪ੍ਰਧਾਨ ਕਿਉਂ ਬਣਦੇ ਹੋ, ਫਿਰ ਪ੍ਰਧਾਨ ਨਾ ਬਣੋ। ਇਹਦਾ ਮਤਲਬ ਹੈ ਕਿ ਨਵੀਂ ਲੀਡਰਸ਼ਿਪ ਤਾਂ ਹੀ ਆਏਗੀ ਨਾ, ਪ੍ਰਧਾਨ ਦਾ 2, 3, 4 ਸਾਲ ਦਾ ਕਾਰਜਕਾਲ ਹੋਵੇ, ਉਹ ਤੋਂ ਬਾਅਦ ਨਵਾਂ ਪ੍ਰਧਾਨ ਆਵੇ ਨਵੀਂ ਊਰਜਾ ਦੇ ਨਾਲ। Punjab 'ਚ ਬੀਜੇਪੀ ਨੇ ਕਿੰਨੇ ਪ੍ਰਧਾਨ ਲਾ ਲਏ ਅੱਜ ਤੱਕ? ਚਲੋ ਬੀਜੇਪੀ ਦਾ ਤਾਂ ਰੌਲਾ ਇਹ ਹੈ ਨਾ ਕਿ ਬੀਜੇਪੀ ਦੀ ਬਹੁਤ ਸਾਰੀ ਲੀਡਰਸ਼ਿਪ Punjab ਨੂੰ ਸਮਝ ਨਹੀਂ ਸਕੀ, Punjab ਦੀ ਮਿੱਟੀ, Punjab ਦੀ ਤਬੀਅਤ ਨੂੰ ਸਮਝ ਨਹੀਂ ਸਕੀ। ਹਾਲਾਂਕਿ ਬੀਜੇਪੀ 18-19% ਤੇ ਆਈ ਹੈ, ਪਰ ਕਿਸਾਨੀ ਨਾਲ, ਪੇਂਡੂ ਖੇਤਰਾਂ ਨਾਲ ਬੀਜੇਪੀ ਨੂੰ ਨੇੜਤਾ ਬਣਾਉਣ ਦੀ ਲੋੜ ਹੈ। ਬੀਜੇਪੀ ਦੇ ਪੈਰ Punjab 'ਚ ਤਾਂ ਲੱਗਣੇ ਨੇ ਜਦੋਂ ਜਿਵੇਂ ਜਿਵੇਂ ਬੀਜੇਪੀ Punjab ਦੇ ਪ੍ਰਤੀ ਹੋਰ ਸਮਰਪਣ ਦਾ ਭਾਵ ਦਿਖਾਊਗੀ, Punjab ਨੂੰ ਕੋਈ ਇੰਡਸਟਰੀਅਲ ਪੈਕੇਜ ਦੇਵੇ ਬੀਜੇਪੀ, Punjab ਨੂੰ ਟੈਕਸ ਬੈਨੀਫਿਟ ਬਣਾਵੇ, ਕਿਸਾਨੀ ਦੇ ਲਈ Punjab 'ਚ ਕਾਨੂੰਨ ਬਣਾਏ ਜਾਣ, ਕਿਸਾਨਾਂ ਦੀ ਮੰਗ ਮੰਨੀ ਜਾਵੇ ਫਸਲਾਂ ਦੀ। ਦੇਸ਼ ਲਈ ਨਹੀਂ ਮੰਨਣੇ ਕਾਨੂੰਨ, ਤੁਸੀਂ Punjab ਲਈ ਬਣਾ ਦਿਓ ਇਕੱਲੇ। Punjab 'ਚ ਸਾਡੀ ਕਿਸਾਨੀ ਦੀ ਫਸਲ ਰੁਲਦੀ ਹੈ। ਇਹ ਸਾਰੀਆਂ ਗੱਲਾਂ ਨੇ। ਔਰ ਕਾਂਗਰਸ 'ਚ ਸੰਦੀਪ ਜੀ, ਹੁਣ ਜਿਹੜੇ ਲਗਾਤਾਰ ਕਹਿੰਦੇ ਸੀ ਵੀ ਸਿੱਧੂ ਕਰਕੇ ਕਾਂਗਰਸ ਹਾਰ ਰਹੀ ਹੈ, ਉਹ ਸਾਰਿਆਂ ਦੇ ਮੂੰਹ ਤੇ ਲੋਕਾਂ ਨੇ ਸਿਆਸੀ ਮੋਹਰ ਲਾਤੀ ਵੀ ਤੁਸੀਂ ਸਿੱਧੂ ਨੂੰ ਨਿੰਦੀ ਜਾਂਦੇ ਹੋ, ਲੜੀ ਤੁਸੀਂ ਆਪ ਜਾਂਦੇ ਹੋ। ਔਰ ਕਾਂਗਰਸ ਦੀ ਹਾਈ ਕਮਾਂਡ ਦੇ ਸਿੱਧੂ ਸੰਪਰਕ 'ਚ ਹੈ। ਕਾਂਗਰਸ ਨੇ ਅਗਰ 27 'ਚ ਕੁਝ ਕਰਨਾ ਹੈ ਤੇ ਸਿੱਧੂ ਬਿਨਾਂ ਕਾਂਗਰਸ ਨਹੀਂ ਕਰ ਸਕਦੀ। ਔਰ ਸੰਦੀਪ ਜੀ, 27 'ਚ ਫੇਰ ਗੱਲ ਉਹੀ ਹੈ, ਜੇ ਸਿੱਧੂ ਕਾਂਗਰਸ ਨੇ ਚਿਹਰਾ ਲਾਤਾ ਤੇ ਕਾਂਗਰਸ ਮੁਕਾਬਲੇ 'ਚ ਆਊਗੀ, ਨਹੀਂ ਤਾਂ ਕਾਂਗਰਸ ਦਾ ਸੈਮੀ ਫਾਈਨਲ ਹਾਰ ਗਈ, ਫਾਈਨਲ 'ਚੋਂ ਬਾਹਰ ਹੈ ਕਾਂਗਰਸ। ਹੁਣ ਜੇ ਤੁਸੀਂ ਚਾਹੁੰਦੇ ਹੋ ਵੀ ਵਾਈਲਡ ਕਾਰਡ ਐਂਟਰੀ ਮਿਲੇ,
ਮੈਂ ਤੇ ਸ਼ੁਰੂ ਹੀ ਇੱਥੋਂ ਕੀਤਾ ਸੀ ਨਾ, ਮੈਂ ਤੇ ਪ੍ਰੋਗਰਾਮ ਇੱਥੋਂ ਹੀ ਸ਼ੁਰੂ ਕੀਤਾ ਸੀ ਨਾ ਡੱਲਾ ਸਾਹਿਬ ਕਿ ਕਾਂਗਰਸ ਨੇ ਸੈਮੀਫਾਈਨਲ ਕਿਹਾ ਸੀ, ਪਰ ਅੱਜ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਫਾਈਨਲ ਕਹਿ ਕੇ ਗੱਲ ਵੱਡੀ ਕਰ ਦਿੱਤੀ।
ਜੇ ਚਾਹੁੰਦੇ ਹੋ ਵੀ
ਕਹਿੰਦੇ ਹਜੇ ਤੇ ਤੁਹਾਨੂੰ ਅਸੀਂ ਪਿਕਚਰ ਵਿਖਾਉਣੀ ਆ 2027 ਦੇ ਵਿੱਚ, ਫਾਈਨਲ ਤਾਂ ਅਜੇ ਹੋਣਾ। ਤੇ ਜਦ ਕਿ ਜਿੰਨੀ ਦੇਰ ਪ੍ਰਚਾਰ ਚੱਲਦਾ ਰਿਹਾ, ਹਾਲਾਂਕਿ ਸਭ ਤੋਂ ਵੱਧ ਪ੍ਰਚਾਰ ਆਮ ਆਦਮੀ ਪਾਰਟੀ ਨੇ ਕੀਤਾ 6 ਮਹੀਨੇ ਪਹਿਲਾਂ, ਇਹਨਾਂ ਜਨਵਰੀ 'ਚ ਹੀ ਸ਼ੁਰੂ ਕਰ ਦਿੱਤਾ ਸੀ। ਉਹਨਾਂ ਦੇ ਮੂੰਹੋਂ ਕਦੀ ਇਹ ਸੈਮੀਫਾਈਨਲ ਇਹ ਨਹੀਂ ਸੁਣਿਆ, ਉਹ ਲੱਗੇ ਰਹੇ ਆਪਣਾ।
ਸੰਦੀਪ ਜੀ, ਦੋ ਗੱਲਾਂ ਹੁੰਦੀਆਂ ਨੇ। ਜਦੋਂ ਤੁਸੀਂ ਟਿਕਟ ਕਟਾ ਕੇ ਬੱਸ 'ਚ ਬਹਿ ਜਾਂਦੇ ਹੋ ਨਾ, ਤੁਸੀਂ ਜਿਵੇਂ ਟਿਕਟ ਲੈ ਲਈ ਦਿੱਲੀ ਤੋਂ ਲੁਧਿਆਣਾ, ਹੁਣ ਬੱਸ ਭਾਵੇਂ ਥਾਂ ਥਾਂ ਰੁਕੇ, ਭਾਵੇਂ ਨਾਨ ਸਟਾਪ ਆਵੇ, ਭਾਵੇਂ ਆਪਣੀ ਮਰਜ਼ੀ ਦੇ ਢਾਬੇ ਤੇ ਉਹ ਰੁਕ ਜਾਣ, ਤੁਸੀਂ ਉਸ ਬੱਸ ਨੂੰ ਨਹੀਂ ਛੱਡਦੇ ਫਿਰ, ਕਿਉਂਕਿ ਤੁਸੀਂ ਟਿਕਟ ਕਟਾਈ ਹੋਈ ਹੈ ਲੁਧਿਆਣੇ ਦੀ ਦਿੱਲੀ ਤੋਂ। ਇਸੇ ਤਰ੍ਹਾਂ punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬੱਸ ਫੜਾਈ ਹੋਈ ਹੈ 5 ਸਾਲਾਂ ਲਈ। ਇਸ ਕਰਕੇ 3 3.5 ਸਾਲ ਹੋਣ ਵਾਲੇ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਚਲਾ ਰਹੀ ਹੈ। Punjab ਦੇ ਲੋਕਾਂ ਨੇ ਇਹ 5 ਸਾਲ ਲਈ ਤਾਂ ਆਮ ਆਦਮੀ ਪਾਰਟੀ ਨੂੰ ਬੱਸ ਸੰਭਾਲੀ ਹੋਈ ਹੈ ਵੀ ਤੁਸੀਂ ਚਲਾਓ 5 ਸਾਲ। ਆਮ ਆਦਮੀ ਪਾਰਟੀ ਜਦੋਂ ਹੁਣ ਇਹ 5 ਸਾਲ ਪੂਰੇ ਕਰ ਲਊ, ਫਿਰ ਇਹ ਲੋਕਾਂ ਨੇ ਤੈਅ ਕਰਨਾ ਹੈ ਵੀ ਅਸੀਂ ਦੁਬਾਰਾ ਬੱਸ ਦੀ ਸਟੀਅਰਿੰਗ ਤੇ bhagwant mann ਨੂੰ ਬਿਠਾਉਣਾ ਹੈ, ਕੇਜਰੀਵਾਲ ਨੂੰ ਬਿਠਾਉਣਾ ਹੈ, ਮਨੀਸ਼ ਸਿਸੋਦੀਆ ਨੂੰ ਬਿਠਾਉਣਾ ਹੈ ਜਾਂ ਕਿਸੇ ਹੋਰ ਨੂੰ ਬਿਠਾਉਣਾ ਹੈ।
ਜੀ।
ਸੋ ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਹੀ ਹੈ। ਇਹ ਸੈਮੀਫਾਈਨਲ ਸੀ, ਇਹ ਜਿੱਤ ਗਏ, ਚਲੋ ਮੰਨ ਲਿਆ ਸਿਆਸੀ ਤੌਰ ਤੇ, ਪਰ ਲੋਕ 5 ਸਾਲ ਜਦੋਂ ਪੂਰੇ ਹੋਣਗੇ ਆਮ ਆਦਮੀ ਪਾਰਟੀ ਦੇ, ਉਦੋਂ ਤੈਅ ਕਰਨਗੇ ਕਿ ਹੁਣ ਅਸੀਂ ਅਗਲੀ ਵਾਰੀ ਕਿਹਨੂੰ ਦੇਣੀ ਹੈ। ਔਰ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਜਿਸ ਤਰ੍ਹਾਂ ਨਾਲ ਉੱਭਰ ਰਹੀ ਹੈ Punjab ਦੇ ਵਿੱਚ, ਗੁਰੂ ਸਾਹਿਬਾਨਾਂ ਦੇ ਦਿਖਾਏ ਰਸਤੇ ਤੇ ਜੋ ਪੋਲੀਟੀਕਲ ਤਾਕਤ ਵੱਡੀ ਹੋਣੀ ਹੈ, ਉਹਦੀ ਲਹਿਰ ਚੱਲ ਰਹੀ ਹੈ Punjab 'ਚ। ਭਰਤੀ ਉਹਦੀ ਵੀ ਉਵੇਂ ਹੋ ਰਹੀ ਹੈ ਜਿਵੇਂ ਕਿਸੇ ਵੇਲੇ ਆਮ ਆਦਮੀ ਪਾਰਟੀ ਦੀ ਹੁੰਦੀ ਸੀ। ਇਸ ਕਰਕੇ ਅਗਲੀ ਵਾਰੀ ਜਿਹੜਾ 27 ਦਾ ਮੁਕਾਬਲਾ ਹੈ, ਉਹ ਇੱਕ ਪਾਸੇ ਤੁਸੀਂ ਆਮ ਆਦਮੀ ਪਾਰਟੀ ਮੰਨ ਲਓ, ਇੱਕ ਪਾਸੇ ਤੁਸੀਂ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਮੰਨ ਲਓ akali dal ਦੀ।
ਅੱਛਾ ਡੱਲਾ ਸਾਹਿਬ, ਇੱਕ ਇੱਥੇ ਹੋਰ ਤੁਹਾਨੂੰ ਗੱਲ ਦੱਸਾਂ, ਭਾਜਪਾ ਦੇ ਕੋਲ ਵੀ ਕੋਈ ਬਹੁਤ ਵੱਡਾ ਵੋਟ ਸ਼ੇਅਰ ਨਹੀਂ ਹੈ।
ਫੇਰ ਵਾਰੀ ਆਉਂਦੀ ਹੈ, ਫੇਰ ਵਾਰੀ ਆਉਂਦੀ।
ਭਾਜਪਾ ਨੂੰ ਵੀ ਇਹ ਗੱਲ ਸੋਚਣ ਤੇ ਹੁਣ ਮਜਬੂਰ ਹੋਣਾ ਪੈਣਾ ਵੀ ਜੇ ਅਸੀਂ Punjab ਜਿੱਤਣਾ, ਇੱਕ ਤੇ ਕਿਸਾਨਾਂ ਦੇ ਮਸਲੇ, ਦੂਜਾ ਸਾਨੂੰ ਸਾਡਾ ਭਾਈਵਾਲ ਕੋਈ ਨਾ ਕੋਈ ਚਾਹੀਦਾ ਜਿਹੜਾ ਸਾਡੇ ਮੁੜ ਕੇ ਪੈਰ ਲਵਾ ਸਕੇ। ਹੁਣ ਤਜਰਬਾ ਦੇਖ ਲਿਆ, ਇਹ ਉਹੀ ਹਲਕਾ ਜਿਹਨੇ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਦੇ 45,000 ਵੋਟ ਦਿੱਤੀ ਸੀ ਤੇ ਵੋਟ ਕਿੱਥੇ ਗਈ ਉਹ? ਇਹ ਭਾਜਪਾ ਵੀ ਇਹਦੇ ਤੇ ਵਿਚਾਰ ਕਰੇਗੀ।
ਬਿਲਕੁਲ ਸੰਦੀਪ ਜੀ,
ਉਹਨਾਂ ਦਾ ਵੀ ਜਿਹੜਾ ਥਿੰਕ ਟੈਂਕ ਕਿਹਾ ਜਾਂਦਾ ਵੀ ਬਹੁਤ ਸਟਰੋਂਗ, ਉਹਨਾਂ ਦੇ ਕੋਲ ਜਿਹੜੇ ਲੋਕ ਬੈਠ ਕੇ ਇਹਦੇ ਐਨਾਲਿਸਿਸ ਕਰਦੇ ਆ, ਉਹ ਵੀ ਐਨਾਲਿਸਿਸ ਕਰਨਗੇ, ਉਹ ਵੀ ਉਸ ਪਾਰਟੀ ਨੂੰ ਚੁਣਨਗੇ ਕਿ ਜਿਹੜੀ ਉਹਨਾਂ ਦੇ ਪੈਰ ਲਵਾ ਸਕੇ, ਕਿਉਂਕਿ ਪਹਿਲਾਂ akali dal ਦੇ ਨਾਲ ਉਹ ਸਰਕਾਰਾਂ ਬਣਾਉਂਦੇ ਰਹੇ ਆ, ਕੇਂਦਰ ਤੱਕ ਪਹੁੰਚਦੇ ਰਹੇ ਆ, ਪਰ ਹੁਣ ਉਹ ਪਹਿਲਾਂ ਵਾਲੇ ਹਾਲਾਤ ਨਾ ਤੇ akali dal ਦੇ ਆ ਤੇ ਨਾ ਹੀ ਭਾਜਪਾ ਦੇ ਆ।
ਬਿਲਕੁਲ ਸੰਦੀਪ ਜੀ। ਸੋ ਮੈਂ ਜੇ ਖਤਮ ਕਰੀਏ ਇਸ ਗੱਲ ਨੂੰ, ਤੇ ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਫਾਈਨਲ 'ਚ ਪਹੁੰਚ ਗਈ 27 ਦੇ। ਉਹਦੇ ਨਾਲ ਮੁਕਾਬਲਾ ਜਿਹੜਾ ਕਰੂਗੀ ਉਹ 5 ਮੈਂਬਰੀ ਕਮੇਟੀ ਦੀ ਭਰਤੀ ਚੋਂ Punjab ਦੀ ਲੀਡਰਸ਼ਿਪ ਕਰੂਗੀ, ਨਵੀਂ ਲੀਡਰਸ਼ਿਪ। ਤੇ ਮੁਕਾਬਲੇ 'ਚ ਕਾਂਗਰਸ ਕਿੱਥੇ ਖੜਦੀ ਹੈ, ਬੀਜੇਪੀ ਕਿੱਥੇ ਖੜਦੀ ਹੈ, ਇਹ ਵਕਤ ਦੱਸੂਗਾ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ,
ਔਰ ਅਸੀਂ ਦਰਸ਼ਕਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਉਹ ਇਸ ਚਰਚਾ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣ ਕਿ Punjab ਦੀ ਬਿਹਤਰੀ ਵਾਸਤੇ ਕੀ ਕੁਝ ਹੋਣਾ ਚਾਹੀਦਾ। ਉਹਨਾਂ ਦੇ ਵਿਚਾਰ ਜਿਹੜੇ ਆ ਉਹ ਅਸੀਂ ਉਹਨਾਂ ਉੱਤੇ ਵੀ ਗੌਰ ਕਰਾਂਗੇ ਤੇ ਉਹਨਾਂ ਨੂੰ ਆਧਾਰ ਬਣਾ ਕੇ ਅਸੀਂ ਇਸ ਚਰਚਾ ਨੂੰ ਹੋਰ ਅੱਗੇ ਅਜੇ ਤੋਰਾਂਗੇ। ਸੋ ਤੁਸੀਂ ਆਪਣਾ ਕੀਮਤੀ ਸਮਾਂ ਡੱਲਾ ਸਾਹਿਬ ਦਿੱਤਾ, ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਤੇ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।